ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਤੁਹਾਡੇ ਲਈ ਰੈਸਿਪੀ ਲੈ ਕੇ ਆਈ ਹਾਂ, ਜੋ ਕਿ ਮਹਾਰਾਸ਼ਟਰ ਦੀ ਮਤਲਬ ਡੇਲੀ ਖਾਣ ਵਾਲੀ ਚੀਜ਼ ਹੈ। ਜਿੱਦਾਂ ਅਸੀਂ ਕਣਕ ਦੀ ਰੋਟੀ ਅਸੀਂ ਤਿੰਨ ਟਾਈਮ ਖਾ ਲੈਂਦੇ ਹਾਂ, ਸਾਡਾ ਉਹ ਰੂਟੀਨ ਦਾ ਭੋਜਨ ਹੈ। ਜਿਹੜੇ ਮਹਾਰਾਸ਼ਟਰ ਦੇ ਲੋਕ ਹੈ ਨਾ, ਉਹ ਕਣਕ ਦੀ ਰੋਟੀ ਘੱਟ ਖਾਂਦੇ ਆ, ਉਹ ਖਾਂਦੇ ਆ ਭਾਕਰੀ। ਭਾਕਰੀ ਕਿਹਨੂੰ ਕਹਿੰਦੇ ਆ? ਉਹ ਨਾ ਚੌਲਾਂ ਦੇ ਆਟੇ ਦੀ ਰੋਟੀ ਬਣਾਉਂਦੇ ਆ, ਉਹ ਖਾਂਦੇ ਆ। ਮੈਂ ਵੀ ਬਹੁਤ ਵਾਰ ਬਣਾਈ ਹੈ, ਖਾਧੀ ਹੈ। ਸੋਚਿਆ ਅੱਜ ਤੁਹਾਡੇ ਨਾਲ ਇਹ ਵੀਡੀਓ ਵੀ ਸ਼ੇਅਰ ਕਰਾਂ ਕਿ ਉਹ ਕਿੱਦਾਂ ਬਣਾਈ ਜਾਂਦੀ ਹੈ। ਤੇ ਬਹੁਤ ਸਿੰਪਲ ਹੈ ਔਰ ਨਾ ਇਹ ਖਾਣ ਵਿੱਚ ਵੀ ਕਾਫੀ ਹੈਲਦੀ ਵੀ ਹੁੰਦੀ ਹੈ ਔਰ ਡਾਈਜੈਸਟ ਵੀ ਜਲਦੀ ਹੋ ਜਾਂਦੀ ਹੈ, ਖਾਣ ਵਿੱਚ ਕਾਫੀ ਹਲਕੀ ਹੁੰਦੀ ਹੈ ਇਹ। ਇਹਨੂੰ ਬਣਾਉਣ ਦਾ ਪ੍ਰੋਸੈਸ ਜੋ ਹੈ ਨਾ, ਉਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਬਹੁਤ ਸਿੰਪਲ ਹੈ, ਬਹੁਤ ਆਸਾਨੀ ਨਾਲ ਬਣ ਜਾਂਦੀ ਹੈ। ਕੋਈ ਉਹਦਾ ਆਟਾ ਜਾਂ ਨਾ ਤਾਂ ਪਹਿਲਾਂ ਗੁੰਨ ਕੇ ਰੱਖਣਾ ਪੈਂਦਾ ਹੈ, ਨਾ ਉਹਨੂੰ ਕੋਈ ਉਹਦਾ ਜ਼ਿਆਦਾ ਝੰਜਟ ਨਹੀਂ ਹੈ ਆਟਾ ਗੁੰਨਣ ਦਾ, ਫਟਾਫਟ ਨਾਲ ਗੁੰਨ ਹੋ ਜਾਂਦਾ ਹੈ। ਇਹ ਰਾਈਸ ਫਲੋਰ ਮੈਂ ਲਿਆ ਹੈ, ਵੈਸੇ ਇਹ ਰੈਡੀਮੇਡ ਹੈ, ਤੁਸੀਂ ਆਪਣਾ ਵੀ ਪਿਸਾ ਸਕਦੇ ਹੋ, ਜਾਂ ਤਾਂ ਚੌਲਾਂ ਨੂੰ ਧੋ ਕੇ ਸੁਕਾ ਲਓ ਚੰਗੀ ਤਰ੍ਹਾਂ, ਧੁੱਪ ਆਉਂਦੀ ਹੈ ਤਾਂ ਚੰਗੀ ਤਰ੍ਹਾਂ ਸੁਕਾ ਲਓ, ਜਿੱਦਾਂ ਆਪਾਂ ਕਣਕ ਧੋ ਕੇ ਸੁਕਾਉਂਦੇ ਹਾਂ ਉੱਦਾਂ ਉਹਦਾ ਆਟਾ ਪਿਸਾ ਕੇ ਰੱਖ ਲਓ। ਦੂਜਾ ਇਹ ਹੈ ਕਿ ਜੇ ਧੁੱਪ ਨਹੀਂ ਆਉਂਦੀ ਹੈ, ਫਿਰ ਤੁਸੀਂ ਗਿੱਲਾ ਕੱਪੜਾ ਲੈ ਕੇ ਚੌਲਾਂ ਨੂੰ ਥੋੜ੍ਹਾ ਜਿਹਾ ਗਿੱਲੇ ਕੱਪੜੇ 'ਚ ਜਾਂ ਤੌਲੀਏ 'ਚ ਮਸਲ ਕੇ ਉਹਨੂੰ ਥੋੜ੍ਹਾ ਜਿਹਾ ਸੁਕਾ ਲਓ। ਸੁਕਾਉਣ ਤੋਂ ਬਾਅਦ ਉਹਨੂੰ ਪਿਸਾ ਲਓ। ਤੇ ਫਿਰ ਇਹ ਮੈਂ ਰੈਡੀਮੇਡ ਹੀ ਲਿਆ ਸੀਗਾ ਆਟਾ, ਤੇ ਮੈਂ ਸੋਚਿਆ ਅੱਜ ਤੁਹਾਡੇ ਨਾਲ ਇਹ ਰੈਸਿਪੀ ਸ਼ੇਅਰ ਕਰਾਂ। ਮੈਂ ਅਕਸਰ ਬਣਾਉਂਦੀ ਰਹਿੰਦੀ ਹਾਂ ਤੇ ਇਹਨੂੰ ਖਾਂਦੀ ਰਹਿੰਦੀ ਹਾਂ ਹਮੇਸ਼ਾ, ਮੈਨੂੰ ਵਧੀਆ ਲੱਗਦੀ ਹੈ ਇਹ ਰੋਟੀ, ਤੇ ਸੋਚਿਆ ਅੱਜ ਤੁਹਾਡੇ ਨਾਲ ਇਹ ਰੈਸਿਪੀ ਨਵੀਂ ਸ਼ੇਅਰ ਕਰਿਓ, ਪਸੰਦ ਆਈ ਤਾਂ ਜ਼ਰੂਰ ਟਰਾਈ ਕਰਿਓ।
ਇਹਦੇ ਲਈ ਨਾ ਮੈਂ 1 ਕੱਪ ਪਾਣੀ ਦਾ ਗਰਮ ਕਰਨ ਲਈ ਰੱਖ ਦਿੱਤਾ। ਜਿੰਨਾ ਕੁ ਤੁਸੀਂ ਮਤਲਬ ਆਟਾ ਬਣਾਉਣਾ, ਰੋਟੀ ਬਣਾਉਣੀ ਹੋਵੇ, ਉਸ ਹਿਸਾਬ ਨਾਲ ਗਰਮ ਕਰ ਸਕਦੇ ਹੋ। ਮੈਂ ਦੋ ਫੁਲਕੇ, ਦੋ ਰੋਟੀਆਂ ਬਣਾਉਣੀਆਂ, ਉਸ ਹਿਸਾਬ ਨਾਲ 1 ਕੱਪ ਪਾਣੀ ਦਾ ਮੈਂ ਗਰਮ ਕਰ ਲਿਆ, ਪਰ 1 ਕੱਪ ਲੱਗਣਾ ਨਹੀਂ ਹੈ। ਫਿਰ ਵੀ ਚਮਚੇ ਦੇ ਨਾਲ ਨਾ, ਕਿਉਂਕਿ ਪਾਣੀ ਜ਼ਿਆਦਾ ਗਰਮ ਹੈ, ਇੱਕ ਚਮਚੇ ਦੇ ਨਾਲ ਨਾ ਇੱਦਾਂ ਥੋੜ੍ਹਾ ਥੋੜ੍ਹਾ ਮਿਕਸ ਕਰ ਲੈਣਾ ਹੈ। ਆਟਾ ਮੈਂ ਦੋ ਫੁਲਕਿਆਂ ਦਾ ਹੀ ਲਿਆ, ਮਤਲਬ ਦੋ ਰੋਟੀਆਂ ਬਣਾਉਣੀਆਂ ਸੀਗੀਆਂ, ਉਹਦੇ ਲਈ ਲਿਆ। ਤੇ ਇਹ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਇਸ ਲਈ ਮੈਂ ਇਹ ਵੀਡੀਓ ਬਣਾ ਰਹੀ ਹਾਂ। ਤੇ ਬਸ ਥੋੜ੍ਹਾ ਥੋੜ੍ਹਾ ਇੱਦਾਂ ਪਾ ਕੇ ਨਾ, ਇੱਦਾਂ ਇਹਨੂੰ ਥੋੜ੍ਹਾ ਥੋੜ੍ਹਾ, ਬਸ ਬਿਲਕੁਲ ਥੋੜ੍ਹਾ ਥੋੜ੍ਹਾ ਆਟਾ ਪਾਣੀ ਪਾਈ ਜਾਣਾ ਆਟੇ ਵਿੱਚ ਤੇ ਇਹਨੂੰ ਇੱਦਾਂ ਕਰ ਲੈਣਾ। ਜਦ ਇਸ ਤਰੀਕੇ ਦਾ ਹੋ ਜਾਵੇ ਨਾ, ਫਿਰ ਇਹਨੂੰ ਥੋੜ੍ਹਾ ਜਿਹਾ ਹੱਥ ਨਾਲ ਵੀ ਥੋੜ੍ਹਾ ਜਿਹਾ ਇਕੱਠਾ ਕਰ ਲੈਣਾ ਤੇ ਫਿਰ ਇਹਨੂੰ ਇਕੱਠਾ ਕਰਕੇ ਇੱਦਾਂ ਰੱਖ ਦੇਣਾ ਤੇ ਢੱਕ ਦੇਣਾ 10 ਮਿੰਟ ਲਈ। ਇਸ ਆਟੇ ਨੂੰ ਬਹੁਤ ਜ਼ਿਆਦਾ ਗਿੱਲਾ ਨਹੀਂ ਕਰਨਾ, ਤੁਸੀਂ ਦੇਖਿਆ ਇੱਦਾਂ ਦਾ ਹੀ ਰੱਖਣਾ ਹੈ।
ਸਾਨੂੰ ਵੀ ਹਮੇਸ਼ਾ ਬਦਲ ਬਦਲ ਕੇ ਰੋਟੀ ਖਾਣੀ ਚਾਹੀਦੀ ਹੈ। ਇੱਦਾਂ ਇੱਕ ਹੀ ਆਪਾਂ ਖਾਂਦੇ ਹਾਂ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈ, ਪਰ ਅਗਰ ਅਸੀਂ ਇਹ ਸਾਰੇ ਆਟਿਆਂ ਦੀਆਂ ਜਾਂ ਮਲਟੀਗ੍ਰੇਨ ਰੋਟੀ ਖਾਂਦੇ ਹਾਂ ਤਾਂ ਉਹ ਸਾਡੇ ਬਾਡੀ ਨੂੰ ਵੀ ਕਾਫੀ ਫਾਇਦੇਮੰਦ ਹੁੰਦੀ ਹੈ।
10 ਮਿੰਟ ਹੋ ਗਏ ਆ ਤੇ ਹੁਣ ਦੇਖ ਲੈਂਦੇ ਹਾਂ ਆਟੇ ਦਾ ਹਾਲ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ, ਜਿੱਦਾਂ ਮੈਂ ਪਹਿਲਾਂ ਵੀ ਬੋਲਿਆ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਗਿੱਲਾ ਨਹੀਂ ਕਰਨਾ ਹੈਗਾ ਤੇ ਇਸ ਤਰੀਕੇ ਦਾ ਰੱਖਣਾ ਹੈ। ਫਿਰ ਇਹਦੇ ਪੇੜੇ ਬਣਾ ਲੈਣੇ ਆ ਜਿੰਨੇ ਵੀ ਤੁਸੀਂ ਬਣਾਉਣੇ ਹੋਣ। ਮੈਂ ਦੋ ਪੇੜਿਆਂ ਦਾ, ਦੋ ਰੋਟੀਆਂ ਦਾ ਆਟਾ ਗੁੰਨਿਆ ਸੀ ਕਿ ਮੈਂ ਛੋਟੇ ਛੋਟੇ ਪੇੜੇ ਬਣਾ ਕੇ ਤਾਂ ਤਿੰਨ ਰੋਟੀਆਂ ਦਾ ਬਣ ਗਿਆ।
ਫਿਰ ਇਹਨੂੰ ਇੱਦਾਂ ਕਰ ਲੈਣਾ, ਇਹਨੂੰ ਬਹੁਤ ਜ਼ਿਆਦਾ ਇਹਨੂੰ ਨਾ ਬਹੁਤ ਮਤਲਬ ਸੋਫਟ ਹੱਥਾਂ ਨਾਲ ਇਹਨੂੰ ਕਰਨਾ ਹੁੰਦਾ ਹੈ, ਬਹੁਤ ਜ਼ਿਆਦਾ ਇਹਦੇ 'ਤੇ ਜ਼ੋਰ ਨਹੀਂ ਲੱਗਦਾ। ਸੁੱਕਾ ਆਟਾ ਜ਼ਿਆਦਾ ਇਹਦੇ ਵਿੱਚ ਯੂਜ਼ ਹੁੰਦਾ। ਚਕਲੇ ਦੇ ਉੱਪਰ ਦੋ ਸੁੱਕਾ ਆਟਾ ਪਾ ਕੇ ਨਾ ਇਹਨੂੰ ਇੱਦਾਂ ਹੱਥ ਨਾਲ ਇੱਦਾਂ ਕਰਕੇ ਇਹਨੂੰ ਵਧਾ ਲੈਣਾ। ਇਹਦੇ ਦੋ ਤਰੀਕੇ ਹੈ, ਇੱਕ ਤਾਂ ਇਹ ਤਰੀਕਾ, ਤੁਸੀਂ ਇਹਨੂੰ ਸੁੱਕਾ ਆਟਾ ਜ਼ਿਆਦਾ ਪਾ ਲੈਣਾ ਚਕਲੇ ਉੱਪਰ, ਫਿਰ ਉਹਨੂੰ ਇੱਦਾਂ ਘੁਮਾਉਂਦੇ ਹੋਏ ਰੋਟੀ ਬਣ ਜਾਂਦੀ ਹੈ। ਇਹ ਜੋ ਰੋਟੀ ਹੁੰਦੀ ਹੈ ਨਾ, ਇਹ ਥੋੜ੍ਹੀ ਜਿਹੀ ਕਣਕ ਦੀ ਰੋਟੀ ਨਾਲੋਂ ਮੋਟੀ ਹੁੰਦੀ ਹੈ। ਅਤੇ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਬਹੁਤ ਸੋਹਣੀ, ਬਹੁਤ ਵਧੀਆ ਰੋਟੀ ਬਣੀ ਹੈ। ਬਿਲਕੁਲ ਵੀ ਨਾ ਇਹ ਚਿਪਕਦੀ ਹੈ ਨਾ, ਬਹੁਤ ਵਧੀਆ ਬਣਦੀ ਹੈ। ਇਹ ਜੋ ਸੁੱਕਾ ਆਟਾ ਲਿਆ, ਇਹ ਵੀ ਮੈਂ ਚੌਲਾਂ ਦਾ ਆਟਾ ਹੀ ਲਿਆ ਹੋਇਆ। ਆਟਾ ਗੁੰਨਣ ਵੇਲੇ ਥੋੜ੍ਹਾ ਜਿਹਾ ਆਟਾ ਰੱਖ ਲੈਣਾ ਅਤੇ ਫਿਰ ਇਹਨੂੰ ਤਵਾ ਗਰਮ ਕਰ ਲਿਆ ਅਤੇ ਉਹ ਮੈਂ ਪਾਤੀ ਪੱਕਣ ਵਾਸਤੇ। ਫਿਰ ਇਹਨੂੰ ਇੱਦਾਂ ਬਦਲ ਦੇਣਾ। ਗੈਸ ਦਾ ਫਲੇਮ ਜੋ ਹੈ ਨਾ, ਉਹ ਲੋ ਰੱਖਣਾ ਜਾਂ ਮੀਡੀਅਮ ਰੱਖਣਾ, ਬਹੁਤ ਜਿੱਦਾਂ ਆਪਾਂ ਆਮ ਰੋਟੀ ਲਈ ਰੱਖਦੇ ਹਾਂ। ਦੂਜਾ ਤਰੀਕਾ ਵੀ ਆਹ ਤੁਹਾਡੇ ਨਾਲ ਮੈਂ ਸ਼ੇਅਰ ਕਰਤਾ ਕਿ ਇਹਨੂੰ ਇੱਦਾਂ ਆਪਾਂ ਚਕਲੇ 'ਤੇ ਵੀ, ਚਕਲੇ ਵੇਲਣੇ ਨਾਲ ਵੀ ਬਣਾ ਸਕਦੇ ਹਾਂ। ਬਹੁਤ ਜ਼ਿਆਦਾ ਇਹਨੂੰ ਦਬਾਉਣਾ ਨਹੀਂ ਹੈ, ਬਸ ਹਲਕਾ ਹਲਕਾ ਹੀ ਵੇਲਣਾ ਇਹਦੇ ਉੱਪਰ ਘੁਮਾਉਣਾ। ਇਹਦੇ ਲਈ ਵੀ ਜਿਹੜਾ ਸੁੱਕਾ ਆਟਾ ਜ਼ਿਆਦਾ ਯੂਜ਼ ਹੁੰਦਾ। ਅਤੇ ਆਹ ਤੁਸੀਂ ਦੇਖ ਲਓ, ਵੇਲਣੇ ਨਾਲ ਵੀ ਸੇਮ ਉੱਦਾਂ ਹੀ ਰੋਟੀ ਬਣੀ ਹੈ। ਇਹ ਰੋਟੀ ਥੋੜ੍ਹੀ ਜਿਹੀ ਮੋਟੀ ਹੀ ਹੁੰਦੀ ਹੈ, ਬਹੁਤ ਜ਼ਿਆਦਾ ਮੋਟੀ ਨਹੀਂ ਹੁੰਦੀ, ਥੋੜ੍ਹੀ ਜਿਹੀ ਮੋਟੀ ਹੁੰਦੀ ਹੈ ਕਣਕ ਦੀ ਰੋਟੀ ਨਾਲੋਂ, ਪਰ ਇਹ ਹੈਲਦੀ ਬਹੁਤ ਹੁੰਦੀ ਹੈ, ਡਾਈਜੈਸਟ ਬਹੁਤ ਜਲਦੀ ਹੋ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਰੋਟੀ ਵੀ ਸੇਕ ਲਈਏ। ਹੁਣ ਮੈਂ ਨਾ ਤਵੇ ਦੇ ਉੱਪਰ ਹੀ ਰੋਟੀਆਂ ਸੇਕਦੀ ਹਾਂ, ਚਾਹੇ ਕਣਕ ਦੀ ਹੋਵੇ ਚਾਹੇ ਇਹ ਵਾਲੀ ਹੋਵੇ। ਪਰ ਜੇ ਤੁਸੀਂ ਗੈਸ 'ਤੇ ਡਾਇਰੈਕਟ ਸੇਕਣਾ ਚਾਹੁੰਦੇ ਹੋ ਤਾਂ ਸੇਕ ਸਕਦੇ ਹੋ, ਪਰ ਨਾ ਮੈਂ ਤਾਂ ਨਹੀਂ ਸੇਕਦੀ ਹਾਂ, ਕਿਉਂਕਿ ਮੈਂ ਇੰਟਰਨੈਟ 'ਤੇ ਪੜ੍ਹਿਆ ਹੈ ਕਿ ਇਹ ਗੈਸ ਬਹੁਤ ਖਤਰਨਾਕ ਹੁੰਦੀ ਹੈ, ਇਹਦੇ ਨਾਲ ਕੈਂਸਰ ਵਰਗੇ ਭੈੜੇ ਰੋਗ ਹੁੰਦੇ ਆ। ਇਸ ਕਰਕੇ ਰੋਟੀ ਕਦੇ ਵੀ ਡਾਇਰੈਕਟ ਗੈਸ 'ਤੇ ਨਹੀਂ ਸੇਕਣੀ ਚਾਹੀਦੀ ਅਤੇ ਮੈਂ ਤਾਂ ਤਵੇ 'ਤੇ ਹੀ ਸੇਕਦੀ ਹਾਂ। ਅਤੇ ਆਹ ਦੂਜੀ ਰੋਟੀ ਵੀ ਬਣ ਗਈ ਹੈ। ਇੱਦਾਂ ਹੀ ਆਪਾਂ ਦੋਨੋਂ ਤਿੰਨੋਂ ਰੋਟੀਆਂ ਬਣਾ ਲੈਣੀਆਂ। ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੀ ਸੋਫਟ ਰੋਟੀ ਬਣਦੀ ਹੈ ਔਰ ਇੱਦਾਂ ਦੀ ਹੀ ਹੁੰਦੀ ਹੈ। ਇਹ ਨਾ ਸਮਝੋ ਕਿ ਇਹ ਚਿੱਟੀ ਚਿੱਟੀ ਹੈ, ਕਿਉਂਕਿ ਆਟਾ ਚਿੱਟਾ ਹੀ ਹੁੰਦਾ ਹੈ, ਉਹ ਇੱਦਾਂ ਦੀ ਹੀ ਬਣਦੀ ਹੈ। ਇੱਕਦਮ ਸੋਫਟ ਰੋਟੀ ਬਣੀ ਹੈ ਇੱਕਦਮ, ਦੇਖ ਸਕਦੇ ਹੋ ਤੁਸੀਂ।
ਇਸ ਤੋਂ ਪਹਿਲਾਂ ਕਿ ਮੇਰਾ ਖਾਣਾ ਠੰਡਾ ਹੋ ਜਾਵੇ, ਮੈਂ ਇਹਨੂੰ ਖਾ ਲਵਾਂ ਫਟਾਫਟ, ਕਿਉਂਕਿ ਇਹ ਰੋਟੀ ਨਾ ਗਰਮ ਹੀ ਸਵਾਦ ਲੱਗਦੀ ਹੈ, ਠੰਡੀ ਹੋਏ ਤੇ ਬਿਲਕੁਲ ਸਵਾਦ ਨਹੀਂ ਲੱਗਦੀ। ਦਾਲ ਬਣਾਈ ਸੀਗੀ ਮੈਂ ਮੋਠਾਂ ਦੀ, ਸ਼ਿਮਲਾ ਮਿਰਚ ਇਹਦੇ ਵਿੱਚ ਪਾਈ ਸੀਗੀ ਦਾਲ ਦੇ ਵਿੱਚ ਤੜਕੇ ਦੇ ਟਾਈਮ 'ਤੇ। ਬਹੁਤ ਵਧੀਆ ਬਣੀ ਹੈ, ਕਦੇ ਟਰਾਈ ਕਰਿਓ। ਕਿਸੇ ਵੀ ਦਾਲ 'ਚ ਸ਼ਿਮਲਾ ਮਿਰਚ ਪਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਅਚਾਰ, ਇਹ ਅਚਾਰ, ਚਟਨੀ ਵਾਲਾ ਅਚਾਰ, ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਜੇ ਨਹੀਂ ਦੇਖੀ ਤਾਂ ਜ਼ਰੂਰ ਜਾ ਕੇ ਦੇਖ ਲਿਓ। ਮੈਂ ਫੇਸਬੁੱਕ 'ਤੇ ਵੀ ਸ਼ੇਅਰ ਕਰਤੀ ਹੈ, ਮੇਰੇ YouTube channel 'ਤੇ ਵੀ ਹੈ, ਲਿੰਕ ਫੇਸਬੁੱਕ ਦੇ ਬਾਇਓ 'ਚ ਹੈਗਾ। ਤੇ ਇਹ ਮੇਰੇ ਅੱਜ ਮਹਾਰਾਸ਼ਟਰਨ ਕਮ ਪੰਜਾਬੀ ਥਾਲੀ ਰੈਡੀ ਹੋ ਗਈ ਹੈ। ਤੁਸੀਂ ਵੀ ਜ਼ਰੂਰ ਬਣਾਇਓ, ਇਹ ਬਹੁਤ ਹੈਲਦੀ ਰੋਟੀ ਹੈ, ਬਹੁਤ ਜਲਦੀ ਡਾਈਜੈਸਟ ਵੀ ਹੋ ਜਾਂਦੀ ਹੈ ਤੇ ਜਿਨ੍ਹਾਂ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਰਹਿੰਦੀ ਹੈ, ਉਹ ਜ਼ਰੂਰ ਇਹਨੂੰ ਟਰਾਈ ਕਰਿਓ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਰੈਸਪੀ ਨਾਲ। ਸਤਿ ਸ਼੍ਰੀ ਅਕਾਲ ਜੀ।